ਕਿਸਾਨਾਂ ਵੱਲੋਂ ਐਲਾਨ ਕੀਤਾ ਗਿਆ ਸੀ ਕਿ 23 ਅਪ੍ਰੈਲ ਨੂੰ bjp ਦੇ ਆਗੂ ਪਹੁੰਚਣ ਔਰ ਸਾਡੇ ਸਵਾਲਾਂ ਦੇ ਜਵਾਬ ਦੇਣ, ਕਿਉਂਕਿ ਜਿਸ ਤਰੀਕੇ ਦੇ ਨਾਲ ਚੋਣ ਪ੍ਰਚਾਰ ਚੱਲ ਰਿਹਾ ਹੈ, ਜਦੋਂ ਉਦੋਂ ਉਮੀਦਵਾਰ ਜਿਹੜੇ ਨੇ ਉਹ ਪਿੰਡਾਂ ਦੇ ਵਿੱਚ ਪਹੁੰਚਦੇ ਨੇ ਤਾਂ bjp ਦੇ ਜਿਹੜੇ ਆਗੂ ਨੇ ਉਹਨਾਂ ਦਾ ਘਿਰਾਓ ਕੀਤਾ ਜਾਂਦਾ, ਵਿਰੋਧ ਕੀਤਾ ਜਾਂਦਾ ਔਰ ਉਹਨਾਂ ਕੋਲ ਆਪਣੇ ਸਵਾਲ ਪੁੱਛੇ ਜਾਂਦੇ ਆ। ਤਾਂ ਅੱਜ ਕਿਸਾਨ ਭਵਨ ਵਿਖੇ ਖੁੱਲ੍ਹੀ ਬਹਿਸ ਦਾ ਸੱਦਾ ਦਿੱਤਾ ਗਿਆ ਸੀ, ਜਿਸ ਦੇ ਵਿੱਚ ਕੋਈ ਵੀ bjp ਆਗੂ ਨਹੀਂ ਪਹੁੰਚਿਆ। ਔਰ ਅਗਲੇ ਐਲਾਨ ਕੀ ਕੀਤੇ ਗਏ ਨੇ, ਸਾਡੇ ਨਾਲ ਸੁਰਜੀਤ ਸਿੰਘ ਫੂਲ ਨੇ। ਫੂਲ ਸਾਹਿਬ, ਅਗਲੇ ਐਲਾਨ ਕੀ ਕੀਤੇ ਆ ਹੁਣ, ਕਿਉਂਕਿ bjp ਦੇ ਆਗੂ ਅੱਜ ਤੱਕ ਕੋਈ ਵੀ ਨਹੀਂ ਪਹੁੰਚੇ ਇੱਥੇ, ਵਿਰੋਧ ਕਿਵੇਂ ਕਰੋਗੇ ਹੁਣ ਨਵਾਂ?
ਦੇਖੋ ਜੀ, ਅਸੀਂ ਤਾਂ ਜਦੋਂ ਉਹਨਾਂ ਨੇ ਸਾਨੂੰ ਚੈਲੰਜ ਕੀਤਾ ਸੀਗਾ ਵੀ ਆਓ ਡਿਬੇਟ ਕਰੋ, ਸਾਨੂੰ ਤਾਂ ਇਸ ਗੱਲ ਦੀ ਬਹੁਤ ਖੁਸ਼ੀ ਹੋਈ ਸੀਗੀ ਵੀ ਚੱਲ ਜਿਹੜਾ ਪਿੰਡਾਂ 'ਚ ਰੌਲਾ ਪੈਂਦਾ ਜਾਂ ਉੱਥੇ ਕਹਿੰਦੇ ਆ ਵੀ ਮਾਹੌਲ ਨਹੀਂ ਹੁੰਦਾ, ਵੀ ਚਲੋ ਇੱਥੋਂ ਤੱਕ ਕੋਈ ਸ਼ਾਂਤਮਈ ਮਾਹੌਲ ਹੋਊਗਾ ਨਾ, ਮੀਡੀਆ ਵਾਲੇ ਵੀ ਹੋਣਗੇ, ਦੋਨੀਆਂ ਪਾਰਟੀਆਂ ਬੈਠੀਆਂ ਹੋਣਗੀਆਂ, ਵੀ ਹੈਲਦੀ ਡਿਬੇਟ ਹੋਊਗੀ ਤੇ ਜਿਹੜੇ ਵੋਟਰਾਂ ਨੂੰ ਉਹਦਾ ਕਾਫੀ ਫਾਇਦਾ ਹੋਊਗਾ, ਉਹਨਾਂ ਦਾ ਆਪਣਾ ਉਹਨਾਂ ਦਾ ਡਿਸੀਜਨ ਲੈਣ 'ਚ, ਵੋਟ ਕਰਨ 'ਚ। ਪਰ ਉਹ ਨਹੀਂ ਆਏ ਉਹ। ਇਸ ਕਰਕੇ ਇੱਕ ਤਾਂ ਹੁਣ ਸਾਡਾ ਹੈਗੀ ਆ ਵੀ ਉਹਨਾਂ ਨੂੰ ਸਾਡਾ ਅਜੇ ਵੀ ਚੈਲੰਜ ਹੈਗਾ ਵੀ ਜੇ ਅੱਜ ਤੁਹਾਡਾ ਕੋਈ ਰੁਝੇਵਾਂ ਸੀਗਾ, ਜਦੋਂ ਵੀ ਤੁਸੀਂ ਟਾਈਮ ਜਿੱਥੇ ਮਰਜ਼ੀ ਰੱਖ ਲਓ, delhi ਰੱਖ ਲਓ, ਚੰਡੀਗੜ੍ਹ ਰੱਖ ਲਓ, ਖੁੱਲ੍ਹੀ ਡਿਬੇਟ ਦਾ ਮੀਡੀਆ ਦੇ ਸਾਹਮਣੇ ਜੋ ਤੁਹਾਡੇ ਸਵਾਲ ਹੋਣਗੇ ਅਸੀਂ ਜਵਾਬ ਦੇਵਾਂਗੇ, ਜਿਹੜੇ ਸਾਡੇ ਉਹ ਸਾਡਾ ਅੱਗੇ ਨੂੰ ਵੀ ਹੈਗਾ ਵੀ ਜਦੋਂ ਮਰਜ਼ੀ ਕਰ ਲੈਣ ਜਿੱਥੋਂ। ਹਾਂਜੀ
ਸਾਹਿਬ, ਜੇ ਗੱਲ ਕਰੀਏ ਤਾਂ ਉਹ ਕਹਿੰਦੇ ਸੀਗੇ ਵੀ ਵਿਰੋਧ ਕਰਦੇ ਆ ਕਿਸਾਨ ਜਿਹੜੇ ਕਿ ਨਾਲ ਹੀ ਉਹ ਕਹਿੰਦੇ ਵੀ ਤੁਸੀਂ ਸਾਡੇ ਜਿਹੜੇ ਐਮਐਸਪੀ ਅੱਗੇ ਅਸੀਂ ਦਿੰਨੇ ਆ, ਕਹਿੰਦੇ ਹੋਰ ਤੁਸੀਂ ਫਸਲ ਜਿਹੜੀ ਡਾਈਵਰਸਿਫਿਕੇਸ਼ਨ ਕਰਕੇ ਉਹ ਲੈ ਆਓ ਫਸਲ, ਐਮਐਸਪੀ ਦੀ ਗਰੰਟੀ ਕਾਨੂੰਨ ਮੈਂ ਲੈ ਕੇ ਦਿੰਦਾ, ਜਾਖੜ ਸਾਹਿਬ ਦਾ ਬਿਆਨ ਸੀਗਾ। ਤੇ ਤੁਹਾਨੂੰ ਉਹਨਾਂ ਤੇ ਭਰੋਸਾ ਨਹੀਂ ਵੀ ਉਹ ਐਮਐਸਪੀ ਲੈ ਦੇਣਗੇ?
ਬਿਲਕੁਲ ਨਹੀਂ ਜੀ, ਭਰੋਸੇ ਵਾਲੀ ਗੱਲ, ਕਿਉਂਕਿ 23 ਫਸਲਾਂ ਦੀ ਲਗਭਗ 1967 ਤੋਂ ਲੈ ਕੇ ਸੈਂਟਰ ਸਰਕਾਰ ਐਮਐਸਪੀ ਉਹਦੀ ਡਿਕਲੇਅਰ ਕਰਦੀ ਹੈ 23 ਫਸਲਾਂ ਦੀ। ਅਸੀਂ ਉਹੀ 23 ਕਹੀਆਂ, ਅਸੀਂ ਨਵੀਆਂ ਫਸਲਾਂ। ਕਹਿਣ ਦਾ ਭਾਵ ਹੁਣ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਜਾਖੜ ਜੀ ਨੂੰ ਵੀ ਜਿਹੜੀ ਇਹ ਇਹਨਾਂ ਦੀ bjp congress ਦੀ ਸਰਕਾਰ ਰਹੀ ਆ ਵੱਧ ਸਮੇਂ, ਇਹ 23 ਫਸਲਾਂ ਦੀ ਐਮਐਸਪੀ ਕਰਦੇ ਰਹੇ ਨੇ ਜਦੋਂ ਇਹ ਇਹਨਾਂ ਦੀ ਸਰਕਾਰ ਸੀਗੀ ਪਹਿਲਾਂ। ਚੱਲ ਹੁਣ ਭਾਵੇਂ bjp ਚ ਆ ਗਏ, ਹੁਣ ਤੱਕ ਤਾਂ ਇਹ congress ਦੇ ਪ੍ਰਧਾਨ ਹੀ ਰਹੇ ਨੇ। ਵੀ ਉਹ ਜਿਹੜੀਆਂ 23 ਫਸਲਾਂ ਦੀ ਕੀਤੀ ਹੈ ਉਹ ਕੀ ਗਲਤ ਕੀਤੀ? ਇਹ ਸਾਡੀ ਜਿਹੜੀ ਮੰਗ ਹੈਗੀ ਹੈ ਵੀ ਉਹ 23 ਫਸਲਾਂ ਦੀ ਐਮਐਸਪੀ ਤਾਂ ਡਿਕਲੇਅਰ ਹੁੰਦਾ ਹੀ ਹੈ, ਪਰ ਉਹਦੀ ਜਿਹੜੀ ਖਰੀਦ ਦੀ ਗਰੰਟੀ ਨਹੀਂ ਹੁੰਦੀ। ਐਮਐਸਪੀ ਡਿਕਲੇਅਰ ਹੋ ਜਾਂਦੀ ਹੈ, ਖਰੀਦਦਾ ਹੈ ਨਹੀਂ ਕੋਈ। ਸੋ ਇਸ ਕਰਕੇ ਉਹ ਮੀਨਿੰਗਲੈਸ ਹੋ ਜਾਂਦੀ ਹੈ, ਵੀ ਉਹ ਮੀਨਿੰਗ ਉਹਦਾ ਫੇਰ ਹੀ ਬਣਦਾ ਵੀ ਜੇ ਉਹਦੇ ਤੇ ਗਰੰਟੀ ਕਾਨੂੰਨ ਬਣ ਕੇ ਉਹਦੀ ਲੀਗਲ ਗਰੰਟੀ ਹੋਵੇ, ਸਾਰੀ ਸਰਕਾਰ ਉਹਦੀ ਪ੍ਰੋਕਿਉਰਮੈਂਟ ਕਰੇ, ਉਹਨੂੰ ਚੱਕੇ ਉਹਨੂੰ। ਸੋ ਇਹ ਸਾਡੀ ਹੈਗੀ ਹੈ, ਪਰ ਇਹ ਹੁਣ ਕਹਿ ਰਹੇ ਨੇ ਵੀ ਦੂਜਾ ਜਿਹੜਾ ਹੈਗਾ ਵੀ ਕੰਟਰੈਕਟ ਕਰ ਲਓ ਜਾਂ ਉਹ ਜਿਹੜਾ 5 ਸਾਲਾਂ ਵਾਲਾ ਕੰਟਰੈਕਟ ਕਰ ਲਓ। ਸੋ ਇਸ ਕਰਕੇ ਕੰਟਰੈਕਟ ਦੀ ਗੱਲ ਨਹੀਂ, 23 ਫਸਲਾਂ ਦੀ ਜਿਹੜੀ ਐਮਐਸਪੀ ਹੈ ਉਹਨਾਂ ਦੀ ਕਾਨੂੰਨੀ ਗਰੰਟੀ ਦੀ ਗੱਲ ਹੈ।
ਚਰਚਾ ਹੋ ਰਹੀ ਸੀ, ਤੁਸੀਂ ਇੱਥੇ ਹੁਣੇ ਜਵਾਬ ਵੀ ਦਿੱਤਾ ਵੀ ਕਿਸਾਨ ਸਾਡੇ ਬਾਰਡਰਾਂ ਡਟੇ ਹੋਏ ਆ, ਕੋਈ ਕਿਸਾਨ ਵਾਪਸ ਨਹੀਂ ਗਿਆ। ਔਰ ਤੁਸੀਂ ਹੁਣ ਹੋਰ ਅਗਲਾ ਐਲਾਨ ਕਰਤਾ ਵੀ ਅਸੀਂ 1 ਮਈ ਨੂੰ ਜਿਹੜਾ ਮਜ਼ਦੂਰ ਦਿਵਸ ਮਨਾਵਾਂਗੇ ਔਰ 22 ਨੂੰ ਉਹਦਾ ਕੀ ਪੂਰਾ ਕਨਸੈਪਟ ਕੀ ਹੈ, ਥੋੜਾ ਡਿਟੇਲ ਨਾਲ ਦੱਸ।
ਦੇਖੋ ਜੀ, ਜਿਹੜਾ ਇਹ ਕਿਹਾ ਜਾ ਰਿਹਾ ਵੀ ਆਮ ਇਹ ਭੜਕਾਉਂਦੇ ਆ ਨੇ ਵੀ ਇਹ ਤਾਂ ਕਿਸਾਨ ਹੈ, ਇਹਨਾਂ ਨੂੰ ਤਾਂ ਆਪਦੀਆਂ ਜ਼ਮੀਨਾਂ ਦੀ ਲੱਗੀ ਹੋਈ ਹੈ, ਇਹਨਾਂ ਨੂੰ ਜਾਂ ਜਿਹੜਾ bjp ਇਹ ਵੀ ਨਰੇਟਿਵ ਸਿਰਜਣ ਦਾ ਕੋਸ਼ਿਸ਼ ਕਰ ਰਹੀ ਹੈ ਵੀ ਇਹ ਮਜ਼ਦੂਰਾਂ ਦਾ ਜਿਹੜਾ ਇਹ ਹੋਊਗਾ, ਜੇ MSP ਹੋ ਗਈ, ਮਹਿੰਗਾਈ ਵਧੂਗੀ, ਅਨਾਜ ਮਹਿੰਗਾ ਹੋਊਗਾ, ਉਹਦਾ ਮਜ਼ਦੂਰਾਂ 'ਤੇ ਵੀ ਅਸਰ ਪਊਗਾ। ਸਾਡਾ ਜਿਹੜਾ ਮਜ਼ਦੂਰ ਦਿਵਸ ਮਨਾਉਣ ਦਾ ਜਿਹੜਾ ਹੈਗਾ, ਉਹ ਤਾਂ ਇਹ ਇਕੱਲਾ ਇਸ ਲਈ ਮਨਾ ਰਹੇ, ਕੌਮਾਂਤਰੀ ਦਿਹਾੜਾ ਹੈਗਾ, ਸਾਰੀ ਦੁਨੀਆ ਪੱਧਰ 'ਤੇ ਮਨਾਇਆ ਜਾਂਦਾ। ਉਸੇ ਦਿਨ ਸਾਡਾ ਫੰਕਸ਼ਨ ਕਰਨ ਦਾ ਭਾਵ ਇਹ ਹੈਗਾ ਵੀ ਇਹਨਾਂ ਨਾਲੋਂ ਸਾਨੂੰ ਮਜ਼ਦੂਰਾਂ ਦਾ ਵੱਧ ਫਿਕਰ ਹੈ। ਅਸੀਂ ਸਮਝਦੇ ਹਾਂ ਵੀ ਜੇ ਦੋਨੇ ਇਹ ਵਰਗ ਹੈ ਜਿਹੜੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦੇ ਨਾਅਰੇ ਵੀ ਲੱਗਦੇ, ਵੀ ਜੇ ਦੋਨੇ ਵਰਗ ਇਕੱਠੇ ਇਹ ਅੰਦੋਲਨ ਕਰਨਗੇ ਫੇਰ ਕਿਸੇ ਅੰਦੋਲਨ ਹੈ ਉਹ ਕਿਸੇ ਜਿੱਤ ਤੱਕ, ਕਿਤੇ ਫਤਿਹ ਤੱਕ ਪਹੁੰਚ ਸਕਦਾ। ਇਹਨੇ ਇਸੇ ਕਰਕੇ ਅਸੀਂ ਉਹਨਾਂ ਦੀਆਂ ਮੰਗਾਂ ਵੀ ਵਿੱਚ ਸ਼ਾਮਲ ਕੀਤੀਆਂ ਨੇ। ਨਰੇਗਾ ਵਾਲੀ ਮਜ਼ਦੂਰ ਜਿਹੜੀ ਮੰਗ ਹੈਗੀ ਆ ਵੀ ਜਿਹੜਾ ਨਰੇਗਾ ਦਾ 200 ਦੇ ਹੁਣ 100 ਦਿਨ ਦੀ ਗਰੰਟੀ ਹੈ ਵੀ ਜਿੰਨੀ ਬੇਰੁਜ਼ਗਾਰੀ ਹੈਗੀ ਹੈ, ਜਿੰਨੀ ਮਸ਼ੀਨਰੀ ਆ ਗਈ, ਵੀ 200 ਦਿਨ ਦੀ ਗਰੰਟੀ ਕੀਤੀ ਜਾਵੇ, 700 ਰੁਪਏ ਦੀ ਦਿਹਾੜੀ ਦੀ ਗਰੰਟੀ ਕੀਤੀ ਜਾਵੇ, ਕਰਜ਼ਾ ਖਤਮ ਹੋਵੇ ਉਹਨਾਂ ਦਾ ਜਿਹੜਾ 60 ਸਾਲ ਤੋਂ ਉੱਪਰ ਪੈਨਸ਼ਨ ਹੋਵੇ। ਇਹ ਸਾਰੀਆਂ ਜਿਹੜੀਆਂ ਮੰਗਾਂ ਹੈਗੀਆਂ ਵੀ ਤਾਂ ਕਿ ਜਿਹੜਾ ਇਹਨਾਂ ਦਾ ਸਾਡਾ ਮਨੋਰਥ ਇਹ ਹੈ ਇੱਕ ਮਨਾਉਣ ਦਾ, ਇੱਕ ਤਾਂ ਜਿਹੜਾ ਨਰੇਟਿਵ ਕਰ ਰਹੇ ਆ ਵੀ ਜੇ ਮਜ਼ਦੂਰ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਗਈਆਂ ਤਾਂ ਮਜ਼ਦੂਰਾਂ ਦਾ ਨੁਕਸਾਨ ਹੋਊਗਾ, ਜਿਹੜੇ ਗਰੀਬ ਵਰਗ ਆ ਉਹਨਾਂ ਦਾ ਨੁਕਸਾਨ ਹੋਊਗਾ, ਉਹ ਨਰੇਟਿਵ ਤੋੜਿਆ ਜਾਵੇ ਤੇ ਇਹਨੂੰ ਦੋਨੇ ਵਰਗ ਹੈ ਉਹ ਅੰਦੋਲਨ 'ਚ ਸ਼ਾਮਲ ਹੋਣ।
ਸ਼ੰਭੂ ਬਾਰਡਰ ਦਾ ਜਿਹੜਾ ਨਾਲ ਰੇਲਵੇ ਟਰੈਕ ਹੈ, ਉਹਨੂੰ ਵੀ ਜਾਮ ਕੀਤਾ ਗਿਆ ਅੱਜ, ਕਾਫੀ ਦਿਨ ਹੋ ਗਏ, ਲਗਭਗ 2 ਹਫ਼ਤੇ ਦਿਨ ਕੀ ਹੋ ਗਿਆ। ਉਦੋਂ ਹੁਣ ਕਦੋਂ ਕਾਦੀ ਖੱਲਣਾ ਕਿ ਉਹ ਉਸੇ ਤਰੀਕੇ ਨਾਲ ਜਾਮ ਹੀ ਰਹਿਣਾ ਜਦੋਂ ਤੱਕ ਛੱਡੇ ਨਹੀਂ ਕਿਨੋਂ ਜਾਮ?
ਜਿਹੜਾ ਸ਼ੰਭੂ ਰੇਲਵੇ ਟਰੈਕ ਸ਼ੰਭੂ ਵਿਖੇ ਜਿਹੜਾ ਬੰਦ ਕੀਤਾ, ਵੱਡਾ ਇੱਥੋਂ ਦੀ ਰੇਲਵੇ ਟਰੈਕ ਹੈ, ਲਗਭਗ 60-65% ਟ੍ਰੇਨਾਂ ਜਿਹੜੀਆਂ ਪੰਜਾਬ 'ਚ ਆਉਂਦੀਆਂ ਨੇ ਇੱਥੋਂ ਦੀ ਲੰਘਦੀਆਂ ਨੇ। 200 ਰੇਲਵੇ ਵਿਭਾਗ ਮੁਤਾਬਕ ਵੀ ਇਹ 200 ਪਲੱਸ ਗੱਡੀ ਡੇਲੀ ਲੰਘਦੀ ਆ ਉਹ। ਸੋ ਇਸ ਕਰਕੇ ਉਹਦੇ ਨਾਲ ਜਿਹੜਾ ਇਹ ਰੋਕਣਾ ਪਿਆ ਸਾਨੂੰ, ਉਹਦਾ ਕੋਈ ਜਿਹੜੀਆਂ delhi ਸਰਕਾਰ ਨਾਲ ਜਿੱਦੇ ਅਸੀਂ delhi ਕੂਚ ਦਾ ਐਲਾਨ ਕੀਤਾ ਸੀ, ਉਹ ਮੰਗਾਂ ਸੀਗੀਆਂ, 10 ਮੁੱਦੇ ਸੀ, ਉਹਨਾਂ ਨਾਲ ਜੁੜਦੀਆਂ ਮੰਗਾਂ ਨੇ 10 ਮੁੱਦਿਆਂ ਨਾਲ। ਉਹ ਜਿਹੜਾ ਟਰੈਕ ਰੋਕਿਆ ਗਿਆ ਉਹ delhi ਜਿਹੜੀਆਂ ਉਹ 10 ਮੁੱਦਿਆਂ ਤੇ ਜਿਹੜਾ delhi ਅੰਦੋਲਨ ਸੀ ਉਹਦੇ ਨਾਲ ਨਹੀਂ ਉਹਦਾ, ਉਹ ਸਿਰਫ ਤੇ ਸਿਰਫ ਜਿਹੜੇ ਇਹਨਾਂ ਨੇ 13 ਤਰੀਕ ਨੂੰ ਇੱਥੇ ਇਕੱਠ ਹੋਇਆ, ਨੌਜਵਾਨਾਂ ਨੇ ਲਾਮਬੰਦੀ ਕੀਤੀ ਜੋਸ਼ ਦੇ ਨਾਲ, ਉਹ ਨੌਜਵਾਨਾਂ ਤੇ 3 ਨੌਜਵਾਨ ਕਿਸਾਨ ਹੈ ਜਿਹੜੇ ਹਰਿਆਣੇ ਦੇ, ਉਹਨਾਂ ਤੇ ਉਹਨਾਂ ਨੇ ਬਦਲੇਖੋਰੀ ਦੇ ਤਹਿਤ ਜਾਂ ਕਹਿ ਲਓ ਵੀ ਪੋਲੀਟੀਕਲ ਬੇਸ ਤੇ ਵੀ ਉਹ ਉਹਨਾਂ ਨੂੰ ਦਬਾ ਕੇ ਉਹ ਅੰਦੋਲਨ 'ਚ ਸ਼ਾਮਲ ਨਾ ਹੋਣ, ਉਹਨਾਂ ਤੇ ਝੂਠਾ 307 ਦਾ ਪਰਚਾ ਦਰਜ ਕੀਤਾ ਗਿਆ। ਜਦ ਕਿ ਜਿਹੜੀ 307 ਤੋਂ ਪਤਾ ਵੀ ਉਹ ਜਿਹੜੀ ਸੀਰੀਅਸ ਇਰਾਦਾ ਕਤਲ ਦਾ, ਜਦੋਂ ਕਿਸੇ ਨੂੰ ਜਾਨੋਂ ਮਾਰਨ ਦਾ ਹਮਲਾ ਕੀਤਾ ਹੋਵੇ, ਸਿਰ 'ਚ ਸੱਟ ਮਾਰੀ ਹੋਵੇ, ਸੀਨੇ 'ਚ ਮਾਰੀ ਹੋਵੇ, ਉਹ ਜਿਹੜੀ ਇਹਨਾਂ ਦੀ MLR ਹੈਗੀ ਆ, ਜਿਹੜੀ ਮੈਡੀਕਲ ਰਿਪੋਰਟ ਆ ਜਿਹੜੀ ਮੁਲਾਜ਼ਮਾਂ ਦੀ ਕਰਾਈ ਆ ਵੀ ਸਾਡੇ ਮੁਲਾਜ਼ਮਾਂ ਦੇ ਸੱਟਾਂ ਮਾਰੀਆਂ, ਉਹ ਸਿੰਪਲ ਮਤਲਬ 23-24 'ਚ ਵੀ ਨਹੀਂ ਆਉਂਦੀਆਂ, ਸਿੰਪਲ ਉਹ ਇੰਜਰੀਜ਼ ਹੈਗੀਆਂ ਨੇ। ਸੋ ਇਸ ਕਰਕੇ ਜਿਹੜਾ 307 ਬਣਦਾ ਹੀ ਨਹੀਂ ਕਾਨੂੰਨ ਮੁਤਾਬਕ, ਜਿਹੜਾ ਬਣਾਇਆ ਗਿਆ ਪੋਲੀਟੀਕਲ ਬੇਸ ਤੇ ਬਣਾਇਆ ਗਿਆ। ਸੋ ਸਾਡੀ ਮੰਗ ਹੈਗੀ ਆ ਵੀ ਜੇ ਹੁਣ ਉਹਨਾਂ ਨੂੰ ਨਾਹੱਕ ਝੂਠਾ ਉਹਨਾਂ ਤੇ ਕੇਸ 370 ਦਾ ਕੇਸ ਪਾਇਆ ਜਾਂਦਾ ਚੁੱਪ ਕਰਾਉਣ ਦੀ ਖਾਤਰ, ਤਾਂ ਜੇ ਉਹ ਨਹੀਂ ਰਿਹਾ ਹੁੰਦੇ ਤਾਂ ਉਹਨਾਂ ਨੂੰ ਕੱਲ੍ਹ ਨੂੰ ਤੁਰਨਾ ਨਹੀਂ ਸਾਡੇ ਨਾਲ। ਇਸ ਕਰਕੇ ਅਸੀਂ ਵੀ ਉਹਨਾਂ ਨੂੰ ਰਿਹਾ ਕਰੋ, ਸਾਡਾ ਸਮਝੌਤਾ ਵੀ ਹੋ ਗਿਆ ਸੀ, ਮੰਨ ਵੀ ਗਏ ਸੀ, ਅਸੀਂ PC ਵੀ ਕਰਤੀ ਸੀ। ਜਿਹੜੀ 9 ਤਰੀਕ ਨੂੰ ਦੋਨੇ ਜਿਹੜੇ ਉੱਚ ਅਧਿਕਾਰੀ ਹੈਗੇ ਆ ਪੰਜਾਬ ਤੇ ਹਰਿਆਣੇ ਦੇ, ਉਹਨਾਂ ਦੀ ਮੀਟਿੰਗ ਹੋ ਕੇ ਉਹ ਕਹਿੰਦੇ ਸੀਗੇ ਵੀ ਅਸੀਂ ਰਿਲੀਜ਼ ਕਰ ਦਿਆਂਗੇ, ਜੈਸ ਹੋ ਗਈ ਸੀਗੀ ਵੀ ਸਾਨੂੰ 6 ਦਿਨਾਂ ਦਾ 7 ਦਿਨਾਂ ਦਾ ਟਾਈਮ ਦਿੱਤਾ ਜਾਵੇ। ਅਸੀਂ ਉਹਨਾਂ ਦੇ ਬਾਅਦ PC ਵੀ ਕਰਤੀ ਵੀ ਭਾਈ 7 ਦਿਨਾਂ ਨੂੰ ਰਿਲੀਜ਼ ਹੋ ਜਾਣਗੇ। ਜਦੋਂ ਉਹ ਵਾਅਦੇ ਤੋਂ ਮੁੱਕਰ ਗਏ ਉਹ, ਫੇਰ ਸਾਡੀ ਮਜਬੂਰੀ ਬਣ ਗਈ ਇਹ ਵੀ ਜੇ ਤਾਂ ਹੁਣ ਅਸੀਂ PC ਵੀ ਨਾ ਕੀਤੇ ਹੁੰਦੇ ਅਸੀਂ ਲੋਕਾਂ 'ਚ ਝੂਠਾ ਪੈਣਾ ਸੀਗਾ ਵੀ ਤੁਹਾਡੇ ਨਾਲ ਤਾਂ ਮੰਨਿਆ ਤਾਂ ਹੈ ਨਹੀਂ ਸੇਵੇਂ 'ਚ, ਤੁਸੀਂ ਪੀਸੀ ਕਰਕੇ ਲੋਕਾਂ ਨੂੰ ਗੁੰਮਰਾਹ ਕੀਤਾ। ਸੋ ਇਸ ਕਰਕੇ ਵੀ ਇਹ ਸਾਡਾ ਲੀਡਰਸ਼ਿਪ ਦਾ ਤੇ ਕਿਸਾਨਾਂ ਦਾ ਵਿਰੋਧ ਨਾ ਬਣੇ, ਅਸੀਂ ਸਾਡੇ ਉਹ ਰੇਲ ਟਰੈਕ ਕਰਨਾ ਸਾਡੀ ਬਣ ਗਈ ਮਜਬੂਰੀ, ਮਜਬੂਰੀ ਚੋਂ ਕੀਤਾ। ਜੇ ਇਹ ਵਾਅਦਾ ਪੂਰਾ ਕਰ ਦਿੰਦੇ, 16 ਤਰੀਕ ਨੂੰ ਰਿਲੀਜ਼ ਕਰ ਦਿੰਦੇ, ਫਿਰ ਨਹੀਂ ਹੋਣਾ ਸੀ। ਹੁਣ ਜਿਹੜਾ ਤੁਸੀਂ ਕਹਿੰਦੇ ਵੀ ਕਿੰਨਾ ਚਿਰ ਰਹੂਗਾ, ਕਿੰਨਾ ਚਿਰ ਸਾਡਾ ਹੈਗਾ ਵੀ ਕੁਛ ਵੀ ਜਾਂ ਤਾਂ ਫਿਰ ਸਾਨੂੰ ਸਖਤੀ ਨਾਲ ਉਠਾਉਣਗੇ, ਅਸੀਂ ਕੁੱਟ ਕੇ ਉਠਾ ਦੇਣ, ਲਾਠੀ ਚਾਰਜ ਕਰ ਦੇਣ, ਅਥਰੂ ਗੈਸ ਸੁੱਟ ਕੁਛ ਸੁੱਟ ਦੇਣ, ਜਿਹਨੂੰ ਆਪਾਂ ਬਲ ਪ੍ਰਯੋਗ ਕਰਕੇ ਟਰੈਕ ਖਾਲੀ ਕਰਾ ਲੈਣ, ਗ੍ਰਿਫਤਾਰ ਕਰਕੇ ਕੇਸ ਪਾ ਕੇ, ਅਸੀਂ ਓਨਾ ਚਿਰ ਨਹੀਂ ਉੱਠਾਂਗੇ ਆਪਣੇ ਆਪ ਜਿੰਨਾ ਚਿਰ ਤੱਕ ਉਹ ਤਿੰਨੇ ਨੌਜਵਾਨਾਂ ਦੀ ਬਿਨਾਂ ਸ਼ਰਤ ਹੈ ਜਿਹੜੇ ਅਨਕੰਡੀਸ਼ਨਲ ਰਿਹਾਈ ਨਹੀਂ ਹੋ ਜਾਂਦੀ ਜੀ।
ਬਿਲਕੁਲ, ਧੰਨਵਾਦ। ਤਾਂ ਤਮਾਮ ਮੁੱਦੇ ਦੇ ਉੱਪਰ ਗੱਲਬਾਤ ਹੋਈ ਹੈ ਸੁਰਜੀਤ ਸਿੰਘ ਫੂਲ ਹੋਣਾਂ ਨਾਲ ਔਰ ਦੋ ਐਲਾਨ ਅਗਲੇ ਕਰ ਦਿੱਤੇ ਆ, ਇੱਕ 1 ਮਈ ਦਾ ਔਰ ਇੱਕ 22 ਮਈ ਦਾ। ਤਾਂ ਇਸੇ ਤਰੀਕੇ ਦੇ ਨਾਲ ਅੰਦੋਲਨ ਜਿਹੜਾ ਉਹ ਲਗਾਤਾਰ ਸ਼ੰਭੂ ਬਾਰਡਰ ਦੇ ਉੱਪਰ ਵੀ, ਖਨੌਰੀ ਬਾਰਡਰ ਔਰ ਸ਼ੰਭੂ ਰੇਲਵੇ ਟਰੈਕ ਦੇ ਉੱਪਰ ਵੀ ਜਿਹੜਾ ਹੈਗਾ ਉਹ ਜਾਰੀ ਰਹੇਗਾ। ਕੈਮਰਾ ਪਰਸਨ ਜਗਜੀਤ ਦੇ ਨਾਲ ਮਨਜੋਤ ਕੰਗ, Dainik Savera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।